ਸਵੇਰੇ ਡੋਡੇ ਹੈ, ਟੋਮੀ ਦੀਆਂ ਸ਼ਰਟਾਂ।
ਆਹ ਸਵੇਰੇ ਜਾ ਕੇ ਆਏ ਅਸੀਂ, ਬਾਟਾ ਬਾਟਾ ਕੱਟੇ ਦੀ ਮੋਕ ਵਰਗਾ ਸਿੱਟਿਆ।
ਅੰਮ੍ਰਿਤ ਛਕਾਉਣ ਲੱਗੇ ਆ?
ਆਹੋ, ਸੰਤ ਨਹੀਂ ਵਿਹਲੇ। ਉਹ ਦੋ ਤਿੰਨ ਵਾਰ ਗਏ, ਉਹ ਸੰਤ ਕਹਿੰਦੇ, ਮੈਂ ਜਦੋਂ ਇਹਦਾ ਨਾਂ ਲਿਆ, ਉਹ ਕਹਿੰਦੇ ਬੰਦਾ ਕੌਣ ਆ ਉਹ?
ਹਾਂ।
ਅੱਜ ਆ ਨਵੀਂ ਮੜੀਰ ਛੋਕਰੂ ਬੋਕਰੂ, ਬੁਲਟ ਦੇ ਪਟਾਕੇ ਐਦਾਂ ਦੇ ਮਿਲਣਗੇ, ਉਹ ਵੀ ਅੰਨੇ। ਪਤਾ ਨਹੀਂ ਯਾਰ ਕੀ।
ਚਾਹੀਦੀ ਸਾਨੂੰ ਪੂਰੀ ਚਾਹੀਦੀ ਹੈ Lottery, ਫੋਟੋ ਨਹੀਂ ਕਹਿੰਦੇ ਚਾਹੀਦੀ। ਗੁੱਡ ਮਾਰਨਿੰਗ ਗਾਇਸ, ਸਵੇਰੇ ਖਾ ਲਓ ਫਰੂਟ। ਹੁਣ ਮੈਂ ਜਾਣਾ ਹੈਗਾ ਜਲੰਧਰ ਨੂੰ, ਭਰਾ ਆਪਣਾ ਦਾਖਲ ਆ ਨਾਨਕ ਮਿਸ਼ਨ ਹਸਪੀਟਲ, ਉਹਦੀ ਖਬਰ ਲੈਣ ਜਾਣਾ। ਤੇ ਉੱਠੀਏ, ਕਰਦੇ ਆਂ ਫਿਰ ਬਲੌਗ ਕੰਟੀਨਿਊ। ਸਵੇਰ ਹੋ ਗਈ ਆ। ਸਕੂਟਰੀ ਸਟੈਂਡ ਤੇ ਖੜੀ ਕਰਤੀ ਮੈਂ, ਮੁੰਡਾ ਗੇਮ ਖੇਡਦਾ ਸਟੈਂਡ ਵਾਲਾ, ਕਹਿੰਦਾ ਬੰਦੇ ਮਾਰਦੇ ਬੰਦੇ ਮਾਰਦੇ ਆ ਗਿਆ, ਕਹਿੰਦਾ ਸਟੈਂਡ ਤੇ ਲਾ ਗੱਡੀ, ਕਹਿੰਦਾ ਸਟੈਂਡ ਤੇ। ਮੈਂ ਕਿਹਾ ਇਹ ਕਿਹਨੂੰ ਕਹੀ ਜਾਂਦਾ। ਓ ਬੱਲੇ ਚਾਚਾ, ਕੀ ਹਾਲ ਚਾਲ ਆ?
ਬੱਲੇ ਵਧੀਆ
ਬੜੇ ਚਿਰਾਂ ਬਾਅਦ ਦਰਸ਼ਨ ਹੋਇਆ।
ਦਰਸ਼ਨ ਭੈਣ ਜੇ ਤੂੰ ਕਿੱਥੇ ਦੇਣਾ ਗਰੀਬਾਂ ਨੂੰ, ਕਿੱਥੇ ਦੇਖਦਾ।
ਲੈ।
ਹੋਰ ਕਿੱਦਾਂ?
ਉਹ ਸੈੱਟ ਆ। ਲੈ ਚਲੇ ਜਲੰਧਰ ਨੂੰ।
ਨਹੀਂ, ਜਲੰਧਰ ਨੂੰ ਕੀ ਜਾਣਾ।
ਹੈਂ?
ਹੋਰ ਕੀ।
ਕਿਉਂ ਅੱਛਾ, ਅੰਮ੍ਰਿਤ ਛਕਾਉਣ ਲੱਗੇ ਆ?
ਆਹੋ, ਸੰਤ ਨਹੀਂ ਵਿਹਲੇ। ਉਹ ਦੋ ਤਿੰਨ ਵਾਰ ਗਏ, ਉਹ ਸੰਤ ਕਹਿੰਦੇ, ਮੈਂ ਜਦੋਂ ਇਹਦਾ ਨਾਂ ਲਿਆ, ਉਹ ਕਹਿੰਦੇ ਬੰਦਾ ਕੌਣ ਆ ਉਹ?
ਹਾਂ।
ਉਹ ਸੰਤ ਡੇਰਾ ਛੱਡ ਕੇ ਦੌੜ ਗਏ। ਭਰਾਵਾ ਖੇਤਾਂ 'ਚ ਫੜੇ। ਉਹ ਕਹਿੰਦੇ ਇਹ ਅੰਮ੍ਰਿਤ ਛਕਾਉਣਾ ਪਿੰਦੂ ਦਾ ਨਾਂ? ਕਹਿੰਦੇ ਹਾਂਜੀ। ਕਹਿੰਦੇ ਆਹ ਜੋੜੇ ਹੱਥ, ਅਸੀਂ ਅੰਮ੍ਰਿਤ ਛੱਡਿਆ, ਅਸੀਂ ਚੋਲਾ ਲਾ ਦਿੰਦੇ ਆ, ਤੁਹਾਨੂੰ ਨਹੀਂ ਛਕਾ ਸਕਦੇ। ਉਹ ਕਹਿੰਦੇ ਵੀ ਅੰਮ੍ਰਿਤ ਤੁਹਾਡੇ ਲਈ।
ਨਹੀਂ ਵਧੀਆ, ਛਕ ਲਵੇ, ਮਹਾਰਾਜ ਦੇ ਲੜ ਲੱਗਣਾ ਚੰਗੀ ਗੱਲ ਆ।
ਮੈਂ ਕਿਹਾ ਉਹ ਪੀਸੇ ਬੜੇ ਭੈਣ ਚੋਦ ਹਾਕਾਂ ਮਾਰਨ ਲੱਗੋ ਲੋਕਾਂ ਨੂੰ।
ਪੀਸ ਕਿਹੜੇ?
ਆਈ ਕੋਰੀ ਫੁਲਕਾ
ਕਿਹੜੇ? ਹਾਂ, ਆਹ ਚਿੱਟੇ ਚੁੱਟੇ ਵਾਲੇ, ਚਿੱਟੇ ਚੁੱਟੇ ਵਾਲੇ, ਉਹ ਇਹਨਾਂ ਤੋਂ ਪਰੇ ਰਿਹਾ ਕਰ ਭਰਾਵਾ।
ਤਿਆਰ ਹੀ ਬੜੇ ਹੋਏ ਆਏ ਚਿੱਟੇ ਚਿੱਟੇ ਆ। ਮੈਂ ਕਿਹਾ ਉਹ ਫੋਨ ਉਹ
ਹਾਂ, ਪੁਲਿਸ ਬਹੁਤ ਘੁੰਮਦੀ ਆ ਹੁਣ।
ਆਹੋ,
ਸਬਜ਼ੀ ਵਾਲਿਆਂ ਨੂੰ ਵੀ ਕਹਿ ਕੇ ਆਇਆ, ਮੈਂ ਕਿਹਾ ਮੋਬਾਈਲ ਨਾ ਫੜਾ ਦੇਈਂ ਇਹਨਾਂ ਨੂੰ।
ਉਹ ਤਾਂ ਕਹਿੰਦੇ ਕੇਕ ਖਾਣਾ।
ਇਹ ਚਿੱਤੜ ਬਾਅਦ ਐ ਬ੍ਰੈਡ ਵਰਗੇ ਕਰ ਲੈਣੀ ਆ ਕੁੱਟ ਕੁੱਟ ਕੇ।
ਕੱਲ ਸ਼ਾਮ 84 ਮੁੰਡੇ ਨੂੰ, ਮੁੰਡਾ ਵਾਲ ਕਟਾਉਣ ਆਇਆ, ਉਹਨੂੰ ਕਹਿੰਦਾ ਮੋਬਾਈਲ ਦੀ ਮਾੜੀ ਫੋਟੋ ਖਿੱਚਣੀ ਆ। ਉਹਨੇ ਮੋਬਾਈਲ ਦਿੱਤਾ, ਵਿਚਾਰਾ ਦਾੜੀ ਕਟਾਵੇ ਜਾਨੂੰ ਉਹਦੇ ਪਤਾ ਲੱਗਾ ਗਹਿਣੇ ਰੱਖ ਕੇ 2500 ਚ ਭੈਣ ਚੋ ਸਮਾਨ ਲੈ ਗਿਆ ਵਿਚਾਰਾ। ਉਹ ਸਾਡੇ ਘਰੇ ਆਇਆ ਭਰਾਵਾ, ਕਹਿੰਦਾ ਮੁੰਡਾ ਮੋਬਾਈਲ ਲੈ ਗਿਆ ਮੇਰਾ।
ਫੜ ਲਓ। ਉਹ ਇੱਕ ਸਾਡੇ ਪਿੰਡ ਦਾ ਉੱਥੇ ਮੋਬਾਈਲ ਦੇਖਣ ਨਾਲ ਦੇ, ਇੱਕ ਸਾਡੇ ਪਿੰਡ ਦਾ ਆਇਆ ਮੋਬਾਈਲ ਦੇਖਣ, ਤੇ ਉਹ ਮੋਬਾਈਲ ਦੁਕਾਨ ਤੇ ਦਿਖਾਲਦੇ ਬਾਹਰ, ਉਹ ਅੰਦਰ ਏਦਾਂ ਸ਼ੀਸ਼ਾ ਸਾਫ਼ ਕਰਨ ਲੱਗ ਪਿਆ।
ਹਾਂ। ਹਾਂ।
ਜਦੋਂ ਦੇਖਿਆ ਉਹ ਬਾਹਰ ਹੀ ਹੈ ਨਾ।
ਹਾਂ।
ਉਹ ਜਦੋਂ ਬਾਅਦ ਚ ਪਤਾ ਲੱਗਾ ਜੀ, ਕਹਿੰਦੇ ਜੀ ਮੋਬਾਈਲ ਲੈਣਾ, ਮੋਬਾਈਲ ਲੈਣਾ, ਉਹ ਫਲਾਨਾ ਲੈ ਗਿਆ।
ਹਾਂ।
ਉਹ ਉੱਥੇ ਚਲ ਗਏ ਤੇ ਦੁਕਾਨ ਤੇ ਉਹ ਦੁਕਾਨ ਵਾਲਾ ਕਹਿੰਦਾ ਮੈਂ ਤੇ ਤੂੰ ਇੱਕ ਹੋਰ ਲੈਣਾ।
ਹਾਂ।
ਉਹ ਜਨੂੰ ਉਹਦਾ ਪੇ ਕਹਿੰਦਾ ਚਲੋ ਭਾਈ ਚਲੀਏ।
ਹਾਂ। ਆ ਹੋਰ ਚਾਚਾ ਡੋਸਾ ਪੂਰੀ ਫੇ ਅੱਡੇ ਚ।
ਫਿਰ ਇੱਕ ਦੋ ਨਿਕਲੇ। ਹੈਂ ਦੱਸੋ, ਇੱਥੇ ਦੱਸ, ਆਪਣਾ ਖਾ ਦੱਸ, ਤੂੰ ਗੱਲ ਕਰ। ਉਹ ਜਾ ਭਰਾਵਾ,
ਤੇਰੇ 30 ਰੁਪਏ।
ਉਹ ਨਹੀਂ, ਮੇਰੇ ਕੋਲ ਹੈ ਨਹੀਂ ਨਾ, ਮੈਂ ਖਾਂਦਾ ਨਹੀਂ ਗੋਲੀਆਂ। ਅਸੀਂ ਤਾਂ ਡੋਡੇ ਖਾ ਗਏ ਸਵੇਰੇ ਪੁੱਛੇ ਮੈਂ।
ਔਖਾ ਹੀ ਆ। ਨਹੀਂ, ਇਹ ਕੀ ਵੇਚਦਾ? ਕਹਿੰਦਾ ਗੋਲੀ ਲੈ ਲਓ।
ਆਹੋ,
ਕਿੰਨੇ ਪੈਸੇ?
30 ਰੁਪਏ। ਤੇਲ ਪਾਉਣਾ, ਤੇਲ ਪਾਉਣਾ।
ਪੈਸੇ ਚਾਹੇ ਹੈ ਉਹਦਾ ਦੇ ਦੇਣਾ ਤੈਨੂੰ 50 ਰੁਪਈਏ।
ਹਾਂ ਦੇ।
ਉਹ ਗੌਤੇ ਕੋ ਫੜ ਲਾ, ਮੈਂ ਦੇ ਦੇਣਾ।
ਏਦਾਂ ਭਾਜੀ ਮੈਂ ਮੰਗੇ ਨਹੀਂ ਕਦੇ, ਉੱਥੋਂ ਚੱਲੇ।
ਮੈਂ ਕਹਿ ਦਿੰਦਾ ਤੇਲ ਮੁੱਕਾ ਆਇਆ।
ਮੇਰਾ ਮੁੱਕਾ ਬੜਾ
ਤੇਰਾ ਦਾ ਮੁੱਕਾ ਹੀ ਰਹਿੰਦਾ ਆ। ਦੀਦੀ, 50 ਦਾ ਦਿਓ ਇੱਕ। ਭਾਜੀ ਕਿੱਧਰ ਆ?
ਤੇਲ ਹੀ ਪਾਉਣ ਚੱਲਾ ਚਾਚਾ।
ਆਹ ਲੈ, ਪਹਿਲਾਂ ਤੇਲ ਪੈਣਾ ਚਾਹੀਦਾ। ਆ ਏਦਾਂ ਦਾ ਕੰਮ ਹੋਇਆ, 30 ਦਾ ਤੇਲ ਪਾ, 20 ਦਾ ਪੈਂਚਰ।
ਤੇਲ ਹੀ ਦਿੱਤੀ। ਠੀਕ ਆ।
20 ਵਾਲਾ ਨਹੀਂ ਆ ਇਹ ਪੈਂਚਰ, ਇਹ ਤਾਂ
ਕਿੱਦਾਂ ਕਿਹੜਾ
ਨਹੀਂ, ਟਿਊਬਲੈਸ ਹੀ ਲੱਗਣਾ ਇਹਨੂੰ।
ਟਿਊਬਲੈਸ ਆ।
ਆ ਤੂੰ 30 ਦਾ ਤੇਲ ਪਾ ਪਹਿਲਾਂ ਜਾ ਕੇ। ਮੈਂ ਪੁੱਛਣਾ ਪੰਪ ਨੂੰ ਵੀ ਤੂੰ ਆਇਆ ਹੀ, ਜੇ ਆਇਆ ਹੀ ਛੋਹ ਨਾ ਮੁੜ ਕੇ ਨਹੀਂ ਨਾ ਇੱਧਰ ਮੇਰੇ ਨੂੰ ਬੂਥੀ ਨਾ ਕਰੀ, ਠੀਕ ਹੈ ਨਾ?
ਪੁੱਛ ਲਿਓ, ਪੁੱਛ ਲਿਓ ਚਾਚਾ, ਪੁੱਛ ਲਿਓ। ਨਹੀਂ ਚਾਚਾ,
ਆਹ ਸਿੱਧੀ ਗੱਲ ਨਹੀਂ, ਤੇਲ ਪੈਣਾ ਚਾਹੀਦਾ।
ਹਾਂ।
ਪੈਂਚਰ ਆਏ ਜੋ ਹੋਏ ਨੂੰ
thank you ਭਾਜੀ ਮੇਰਾ।
ਉਹ ਕੋਈ ਨਾ, ਕੋਈ ਨਾ, ਕੋਈ ਨਾ।
ਅੱਜ 15 ਦਿਨ ਹੋ ਗਿਆ, ਟਿਊਬਲੈਸ ਉੱਦਾਂ ਹੀ ਨਹੀਂ ਫਿਰਦਾ, ਪੈਸੇ ਹੀ ਹੈ ਨਹੀਂ, ਉਹ ਨਸ਼ੇ ਖਾਈ ਜਾਣੇ ਆ।
ਹਾਂ। ਪੈਂਚਰ ਤੇ ਬਿਨਾਂ। ਅੱਛਾ।
ਆ ਨਾ ਜਾ ਕੇ ਤੇ ਚਾਚਾ ਦਵਾਈ ਲੈ ਕੇ।
ਉਹ ਜਾ ਚੱਪੇ ਤੇਲ ਪਾ ਪਹਿਲਾਂ। ਹਾਂ, ਉਹ ਪੈਂਚਰ ਹੀ ਲਵਾਇਆ, ਅੱਜ 10 ਦਿਨ ਹੋ ਗਏ ਆ।
ਨਸ਼ੇ ਖਾਈ ਜਾਣੇ। ਹਾਂ
ਮੈਂ ਕਹਿ ਵੀ ਨਹੀਂ, ਮੈਂ ਕਿਹਾ 50 ਰੁਪਏ ਪੈਂਚਰ ਗਿਆ, ਉਹ ਜਾ ਕੇ ਬ੍ਰੇਕ।
ਓਹੋ, ਮੇਰੇ ਦਿਮਾਗੋਂ ਨਿਕਲ ਗਈ ਯਾਰ ਸਾਹਿਬ।
ਹਾਂ
ਅੱਛਾ, ਕੌਣ ਦੱਸ ਦੇ ਕਿੱਥੋਂ ਹੈਂ?
ਉਹ ਭਾਜੀ ਉਥੋਂ ਭਾਬੀ ਵਰਤ ਹੁਣ ਭਾਈ ਮੇਰੇ, ਮੈਂ ਕਿਹਾ ਚਿਹਰਾ ਘੁੰਮਦਾ ਮੇਰੇ ਮੂਹਰੇ।
ਹਾਂ ਹਾਂ। ਬੰਦੇ ਅੰਦਰ ਸੈਂਟਰ ਜਾਂ?
ਨਹੀਂ, ਉਹ ਮੁੰਡੇ ਜਿਹੜੇ ਬਾਉਂਸਰ ਬਾਉਂਸਰ, ਮੈਨੂੰ ਕਹਿੰਦਾ ਬਿੰਦੂ ਆ ਜਾ।
ਹਾਂ। ਹੂੰ।
ਮੈਂ ਕਿਹਾ ਨਹੀਂ, ਮੈਂ ਰੋਟੀ ਖਾਈ ਜਾਂਦਾ, ਸਵੇਰ ਨੂੰ ਸਾਨੂੰ ਡੋਡਾ ਛੰਨਾ ਮਿਲੀ ਜਾਂਦਾ, ਮਾਲ ਮਿਲੀ ਜਾਂਦਾ,
ਹਾਂ
ਹਾਂ, ਬਾਹਰ ਤਾਂ ਘੁੰਮਦੇ
ਫੁਲਕੇ ਚਾਰ ਮਿਲੀ ਜਾਂਦੇ ਆ,
ਹਾਂ
ਆ, ਅੰਦਰ ਭੈਣ ਦਾ ਲੋੜਾ,
ਆ ਪਈ ਜਾਂਦੀ ਆ।
ਹਾਂ
ਅੰਦਰ ਦਾ ਕੋਈ ਦੀਦਾ ਨਹੀਂ ਕੁਛ ਵੀ।
ਹੋਰ ਕੀ ਚਾਹੀਦਾ ਯਾਰ ਬੰਦੇ ਨੂੰ?
ਆ।
ਐ ਭਾਜੀ, ਅੰਦਰ ਤਾਂ ਦੀਦਾ ਹੀ ਨਹੀਂ ਕੁਛ ਵੀ।
ਇਹਦੇ ਸੁਣ, ਸੋਹਣੇ ਕੱਪੜੇ ਚਾਹੀਦੇ ਆ, ਤੇਲ ਚਾਹੀਦਾ, ਮੋਟਰਸਾਈਕਲ ਚਾਹੀਦਾ, ਗੱਡੀ ਚਾਹੀਦੀ ਆ।
ਹੂੰ। ਹਾਂ ਹਾਂ
ਰੱਬ ਨੇ ਸਾਰਾ ਕੁਝ ਦਿੱਤਾ, ਚਾਹੇ ਹਲਕਾ ਚਾਹੇ ਪਤਲਾ।
ਹਾਂ।
ਦੇ ਤੇਰੇ ਸਾਹਮਣੇ ਆ। ਆ ਦੇਖ,
ਸਵੇਰੇ ਡੋਡੇ ਹੈ, ਟੋਮੀ ਦੀਆਂ ਸ਼ਰਟਾਂ।
ਆ ਸਵੇਰੇ ਜਾ ਕੇ ਆਏ ਅਸੀਂ, ਬਾਟਾ ਬਾਟਾ ਕੱਟੇ ਦੀ ਮੋਹ ਕਰਕੇ ਸਿੱਟਿਆ, ਮੁੜ ਕੇ ਪਿੰਡ ਨੂੰ ਗਿਆ, ਪਿੰਡੋਂ ਜਾ ਕੇ ਸਿੱਟਿਆ।
ਕੱਟੇ ਦੀ ਮੋਗ।
ਪੁੱਛ ਲਾ, ਐ ਪੂਰੀ ਘੁਮਾ ਕੇ।
ਸਹੀ ਗੱਲ ਆ, ਉਂਗਲੀ ਐ ਪੂਰੀ ਘੁੰਮਦੀ ਉਹਦੀ।
ਇਹ ਕਹਿੰਦਾ ਬਸ, ਮੈਂ ਕਹਿੰਦਾ ਕੋਟੇ ਪੂਰੇ, ਕਹਿੰਦਾ ਪੂਰੇ।
ਆ ਆ।
ਮੈਂ ਕਿਹਾ ਹੋਰ ਦੱਸ ਦੇ ਕੁਛ, ਖੇਸਵਾ ਛਕਣੀ ਦਾ।
ਹੁਣ ਸੈਣੀ ਦੇ ਜਿਹੜਾ ਕਿਰਾਇਆ ਘਟਦਾ, 50 ਰੁਪਈਏ ਚਾਹੀਦੇ ਭਾਜੀ।
ਉਹ ਤੇਰੀ ਭੈਣ ਦੀ ਲੈ, ਮੈਂ ਉਹ ਭਾਬੀ ਦੇ ਉਹੀ ਆ, ਉਹੀ ਆ, ਉਹੀ ਆ, ਉਹੀ।
ਉਹੀ ਆ, ਇਹਨਾਂ ਰੇਤੇ ਡਿੱਪਣਾ।
ਕੌਣ ਆ?
ਨਹੀਂ, ਉਹ ਨਹੀਂ, ਉਹ ਇੱਕ ਥੋੜ੍ਹਾ ਪਿਆਰ ਹੋ ਗਿਆ ਇੱਥੇ ਮੈਨੂੰ, ਮੁਹੱਬਤ ਚੱਲ ਰਹੀ
ਕੌਣ ਆ?
ਇਸ਼ਕ ਹੋ ਗਿਆ।
ਆ। ਐਸ ਉਮਰੇ ਬੁੱਢੇ ਬਾਰੇ ਮਿੱਟੀ ਵਿੱਚ ਕੀ ਭਾਲਦਾ, ਕਹਿੰਦਾ ਗਵਾਚ ਗਈ ਜਵਾਨੀ ਮੇਰੀ, ਉਹ
ਅੱਛਾ, ਉਹਨੂੰ ਭਾਲਦਾ।
ਟਾਟਾ ਰੇਤੇ ਦਾ ਟੱਕਰਿਆ ਇੱਕ ਦਿਨ ਮੈਨੂੰ।
ਭਾਲਦਾ।
ਨਹੀਂ, ਮੁਹੱਬਤ ਮੁਹੱਬਤ ਕਿਹਨਾਂ ਹੋ ਗਈ?
ਮੁਹੱਬਤ ਹੋਈ ਹੈ ਥੋੜ੍ਹੀ ਜਿਹੀ ਇੱਥੇ ਕਿਸੇ ਦੇ ਨਾਲ, ਲੇਡੀਜ਼ ਨਾਲ, ਤਾਂ ਉਹ ਉਹ ਤਾਂ ਮੈਨੂੰ ਹੁਣ ਪਤਾ ਲੱਗਾ, ਉਹ ਭੈਣ ਚੋ ਮੈਂ ਜੰਗ ਸਮਝੀ ਜਾਂਦਾ।
ਕਿਸ ਲੇਡੀਜ਼ ਨਾਲ? ਹਾਂ।
ਉਹ ਮੈਨੂੰ ਉਹ ਦੁਕਾਨ ਵਾਲਾ ਕਹਿੰਦਾ ਆਹ ਜਿਹੜੀ ਕੁੜੀ ਖੜੀ ਕੋਲੇ, ਤੇ ਮੈਂ ਕਿਹਾ ਹਾਂ। ਉਹ ਕਹਿੰਦਾ ਇਹਦੀ ਆ। ਤੇ ਉਹ ਇੱਕ ਤਾਂ ਮੁੰਡਾ ਇੱਕ ਛੋਟਾ ਬੇਬੀ ਦੇਖਿਆ ਨਾਲ, ਕਹਿੰਦਾ ਇਹ ਵੀ ਇਹਦਾ ਆ।
ਹਾਂ।
ਉਹ ਮੈਂ ਕਿਹਾ ਉਹ ਬਹਿ ਜਾ ਆਰਾਮ ਨਾਲ ਓਏ, ਭੈਣ ਚੋਦਾ ਥੱਪੜ ਮਾਰੂ ਮੂੰਹ ਤੇ, ਇਹ ਤਾਂ ਅਨਮੈਰਿਡ ਆ।
ਹਾਂ। ਹਾਂ।
ਉਹ ਕਹਿੰਦਾ ਭਾਜੀ ਮੈਂ ਕੋਈ ਲੈਣਾ ਦੇਣਾ, ਮੈਨੂੰ ਕਦੇ ਗਾਲਾਂ ਕੱਢੀ ਜਾਂਦਾ, ਮੈਂ ਸ਼ਰਾਬ ਪੀ ਕੇ ਉੱਤੇ ਚੜ ਗਿਆ।
ਹਾਂ। ਹੂੰ।
ਮੈਂ ਕਿਹਾ ਤੂੰ ਭੰਡੀ ਗਾਂਡਿਆ ਉਹਦੀ।
ਹੂੰ।
ਉਹ ਕਹਿੰਦਾ ਭਰਾਵਾ ਸੱਚੀ ਨਿਆਣੇ ਦੀ ਆ।
ਅੱਛਾ।
ਮੈਂ ਕਿਹਾ ਤੁਹਾਡੀ ਭੈਣ ਨੂੰ ਲਾਣੇ।
ਗਲਤ ਗਲਤ ਜਗ੍ਹਾ ਇਸ਼ਕ ਹੋ ਗਿਆ ਨਾ।
ਨਹੀਂ ਗਲਤ ਨਹੀਂ,
ਗੱਡੀ ਕਿੱਥੇ ਖੜੀ ਆ?
ਹੈ?
ਗੱਡੀ
ਗੱਡੀ ਨਹੀਂ, ਮੈਂ ਸਕੂਟਰੀ ਤੇ ਆਇਆ, ਮੈਂ ਜਲੰਧਰ ਨੂੰ ਜਾਣ ਲੱਗਾ, ਬੱਸੇ ਜਾਣਾ।
ਉਹ ਮੈਂ ਸੋਚੀ ਜਾਂਦਾ,
ਮੈਂ ਚਾਚੇ ਨੂੰ ਦੇਖ ਕੇ ਰੁਕ ਗਿਆ।
ਮੈਨੂੰ ਚੜਾ ਦੇ ਹੁਸ਼ਿਆਰਪੁਰ ਨੂੰ।
ਮੈਂ ਕਿਹਾ ਯਾਰ ਇਹ ਤਾਂ ਮੈਂ ਜੋ ਮੈਨੂੰ ਅੱਜ ਦਾ ਅਨਮੈਰਿਡ ਕਈਆਂ ਦੀ ਫੇਸ ਹੀ ਇੱਦਾਂ ਦਾ ਹੁੰਦਾ, ਇੱਦਾਂ ਇੱਦਾਂ ਉਹਦਾ ਫੇਸ ਹੀ ਇੱਦਾਂ, ਉਹ ਦੇਖਣ ਨੂੰ ਇੱਦਾਂ ਲੱਗਦੀ ਵੀ ਅਨਮੈਰਿਡ ਆ ਬਈ, ਇਹਦੀ ਮੈਰਿਜ ਹੀ ਨਹੀਂ ਹੋਈ।
ਹੂੰ।
ਉਹ
ਹੂੰ।
ਮੈਨੂੰ ਲੱਗਦਾ ਉਹੀ ਆ।
ਬਸ ਆ ਗਿਆ।
ਤੇ
ਬਾਹਰ ਖੜ ਜਾਵਾਂ, ਸ਼ਾਮ ਖੜ ਜਾਵਾਂ, ਮੈਨੂੰ ਏਦਾਂ ਟੱਕਰਨਗੇ ਟੱਕਰਨਗੇ, ਭੈਣ ਤੇ 100 ਦੇ ਦੇ, 200 ਦੇ ਦੇ, ਮੈਨੂੰ ਫੇਰ ਸਾਲੀ ਨਾ ਨਹੀਂ ਹੁੰਦੀ ਤਰਸ ਮੈਨੂੰ, ਭੈਣ ਅਮਲੀ ਬੰਦੇ ਤੇ ਤਰਸ ਆ ਜਾਂਦਾ ਹੈ।
ਚੱਲ ਗੱਡੀ ਕਿੱਥੇ ਆ ਗੱਡੀ? ਗੱਡੀ
ਗੱਡੀ ਤਾਂ ਘਰੇ ਖੜੀ ਆ, ਮੈਂ ਸਕੂਟਰੀ ਤੇ ਆਇਆ, ਮੈਂ ਬੱਸੇ ਜਾਣਾ ਇੱਥੋਂ, ਮਾੜਾ ਜਿਹਾ ਜਾਣਾ ਉੱਥੇ ਆਪਣੇ ਜਲੰਧਰ।
ਅੱਛਾ। ਉਹ ਯਾਰ ਜੀ ਆਲਟੋ ਜੇ ਭੈਣ ਜੋ ਇੱਦਾਂ ਛੋਟੀ ਥੋੜ੍ਹੀ ਜਿਹੀ ਸਸਤੀ ਜੀ 45 ਕੁ ਦੀ 50 ਕੁ ਦੀ ਮਿਲ ਜਾਏ ਕੋਈ ਗੱਡੀ ਕੋਈ ਹੈਂ?
ਕਰ ਲੈਂਦੇ ਪਤਾ, ਕਰ ਲੈਂਦੇ।
ਨਹੀਂ ਤੇ 30,000 40,000 ਦੇ ਕੇ ਬਾਕੀ ਲੋਨ ਕਰਾ ਲਈਏ।
ਇਹ ਕਰੀਮ ਲਾਈ ਉਹ ਚਿੱਟਾ ਚਿੱਟਾ ਜਿਹਾ।
ਹਾਂ, ਆਹੋ ਸਨ ਕਰੀਮ ਲਾਈ ਆ।
ਮੈਂ ਕਿਹਾ ਉਹ ਬਾਕੀ ਲੋਨ ਕਰਾ ਲਈਏ, 20,000 ਰੁਪਈਏ ਦਾ 60,000 ਦੀ ਗਲੀ ਆ ਜਾਂਦੀ।
ਮੈਂ ਕਿਹਾ ਤੁਹਾਡਾ ਰਿਸ਼ਤੇਦਾਰ ਵੀ ਟੱਕਰਿਆ ਸੀ, ਪੁੱਛਦਾ ਸੀ ਮੈਨੂੰ।
ਹਾਂ ਕਰਾ। ਹਾਂ ਠੀਕ ਆ, ਲੈ ਗਏ ਰਿਸ਼ਤੇਦਾਰ ਕਿਹੜਾ?
ਹਾਂ ਠੀਕ ਉਹ ਸਰਦਾਰ ਨਹੀਂ ਸੀ ਆਪਣੇ ਨਾਲ ਪੱਗ ਬੰਨ੍ਹ ਕੇ ਜਦੋਂ ਆਪਾਂ ਤਿੰਨ ਕੱਪ ਚਾਹ ਦੇ ਗੱਡੀ ਦੇ ਵਿੱਚੇ ਮੰਗਾਏ।
ਆਹੋ ਆਹੋ।
ਉਹ ਗੜ੍ਹਦੀ ਵਾਲ ਦਾ ਕਿੱਥੇ ਦਾ, ਉਹ ਪੁੱਛਦਾ ਇਹ, ਕਹਿੰਦਾ ਮੈਂ ਜਾ ਕੇ ਆਉਣਾ ਕਿਸੇ ਦਾ, ਜਾਂ ਕਹਿੰਦਾ ਨੰਬਰ ਪੁੱਛਦਾ ਸੀ ਤੇਰਾ।
ਅੱਛਾ। ਆਹੋ ਆਹੋ।
ਮੈਂ ਕਿਹਾ ਮੇਰੇ ਤੋਂ ਨੰਬਰ ਨਹੀਂ ਭਾਈ ਦਾ।
ਹੂੰ। ਹੋ ਗਿਆ ਸਹੀ ਦੇਤਾ ਹੁਣ? ਆਉਂਦਾ ਨੀ ਚਿੱਟਾ ਚਿੱਟਾ ਲੱਗਦਾ।
ਮੈਂ ਕਿਹਾ ਹਾਂ ਨਹੀਂ, ਪਹਿਲਾਂ ਤਾਂ ਏਦਾਂ ਲੱਗਦਾ ਸੀ।
ਉਹ ਮਲਿਆ ਨੀ ਮੈਂ ਚੰਗੀ ਤਰ੍ਹਾਂ।
ਹਾਂ
ਚੱਲੀਏ ਵੇ।
ਹੈਂ?
ਚੱਲ ਆ ਮਾੜੇ ਕੰਮ ਜਾਣਾ ਆ ਇੱਥੇ
ਆ ਜਾ, ਮੈਨੂੰ ਬੱਸੇ ਚੜਾ ਕੇ ਚੱਲ ਜੀ ਹੁਣ, ਬੱਸ ਵਾਲਿਆਂ ਦੇ।
ਆਲਾਂ ਦੇ ਬੱਸ ਚੜਾ ਕੇ ਆਉਂਦੇ ਆ ਯਾਰ।
ਮੈਂ ਤਾਂ ਤੇਰੇ ਕਰਕੇ ਰੁਕਿਆ ਨਹੀਂ, ਮੈਂ ਪਹਿਲੀਆਂ ਦੋ ਚੜ ਜਾਣਾ ਸੀ।
ਇੱਥੇ ਜਾ ਕੰਮ।
ਮੈਂ ਕਿਹਾ ਚੱਲ ਚਾਚੇ ਨਾਲ ਗੱਲਾਂ ਬਾਤਾਂ ਮਾਰਦੇ ਆ ਘੜੀ। ਹੋਰ ਚਾਚਾ ਕੋਈ ਮੈਸੇਜ ਦੇਣਾ ਚਾਹੁੰਦੇ ਕਿਸੇ ਨੂੰ?
ਬਸ ਠੀਕ ਆ, ਬਸ ਓਕੇ ਹੋਣਾ ਦਾ।
ਹੈਂ? ਜਿਹੜੀ ਨਵੀਂ ਪੀੜ੍ਹੀ ਹੈ, ਨਵੇਂ ਨਿਆਣੇ ਜਿਹੜੇ ਉੱਭਰਦੇ ਆ, ਚਿੱਟੇ ਚੁੱਟੇ 'ਚ ਫਸ ਗਏ ਜਿਹੜੇ।
ਓਏ ਯਾਰ ਕੀ ਓਏ ਸ਼ੋਕਰ ਮੜੀਰ,
ਯਾਰ ਆਹ ਸ਼ੋਕਰ ਓਏ ਇੱਥੇ ਦੇਖੀ ਨਾ
ਹੈਂ?
ਉਹ ਭੈਣ ਚੋਦਾਂ ਨੂੰ ਇੱਥੇ ਹਾਲ ਦੇਖ ਤੂੰ ਕੀ ਆ।
ਹਾਂ।
ਉਹ ਭੈਣ ਦਾ ਯਾਰ ਜੇ ਤਿੰਨ ਜਣੇ ਦਿਹਾੜੀ ਲਾਉਣ ਡਏ ਵਾ
ਹਾਂ। ਹਾਂ।
ਸਾਰੀ ਵੀਡੀਓ ਬਣਾਈ।
ਤੇ ਵਿੱਚੋਂ 1500 ਰੁਪਈਆ ਬਣਦਾ ਤੇ ਉਹ ਤਿੰਨੇ ਹੀ ਚਿੱਟਾ ਲਾਉਣ ਡਏ ਸਿਰਫ।
ਇਹ ਬਲਜੀਤ ਹੁਣੀ ਕੀ ਕਹਿੰਦੇ ਤੈਨੂੰ?
ਹਾਂ।
ਕੌਣ ਉਹ ਤਾਂ ਚੱਲ ਓਏ ਭੈਣ ਚੋਦਾ ਨੂੰ ਪੁੱਠਾ ਨੀ ਬੋਲੀ ਜਾਂਦਾ।
ਬਲਜੀਤ ਭਾਜੀ।
ਭਾਜੀ ਹੁਣੀ ਕਹਿੰਦੇ, ਭਾਜੀ ਹੁਣੀ ਆਪਣੇ ਖਾਸ ਵਾ।
ਹਾਂ, ਮੈਂ ਕਹਿੰਦਾ ਦੱਸ
ਹਾਂ
ਹਾਂ
ਫੇਰ।
ਉਹ ਬਸ ਵਾ ਯਾਰ ਇਹਨਾਂ ਲੋਕਾਂ
ਨਹੀਂ ਤੂੰ ਤਾਂ ਜ਼ਿੰਦਗੀ ਹੰਢਾ ਲਈ ਹੈ, ਤੈਨੂੰ ਤਾਂ ਪਤਾ ਸਾਰਾ, ਮੈਂ ਤਾਂ ਕਹਿੰਦਾ।
ਇੱਥੇ ਦੇਖ ਲੈ ਤੂੰ ਮੈਨੂੰ ਦਿਖਾ ਕੋਈ ਬੰਦਾ ਕੋਈ ਮਾੜਾ ਮੋਟਾ ਕੋਈ ਦਿਖਾ ਹੈ ਕੋਈ ਆ ਦਿਖਾ ਲਈ ਇੱਥੇ, ਲੈ ਸਰਚ ਕਰ ਲੈ, ਸਾਰਾ ਦਿਨ ਖੜ ਜਾ।
ਹਾਂ। ਹਾਂ।
ਤੈਨੂੰ ਬੰਦਾ ਕੋਈ ਦਿਸ ਪਊ।
ਹਾਂ।
ਆ ਜਾ ਨਵੀਂ ਮੜੀਰ ਛੋਕਰੂ ਬੋਕਰੂ, ਬੁਲਟ ਦੇ ਪਟਾਕੇ ਏਦਾਂ ਦੇ ਮਿਲਣਗੇ, ਉਹ ਵੀ ਅੰਨੇ।
ਹੂੰ। ਹੂੰ।
ਪਤਾ ਨਹੀਂ ਯਾਰ ਕੀ ਕੱਢਣ ਨੇ ਵਾ।
ਹਾਂ।
28 29 ਸਾਲਾਂ ਦਾ ਅਸੀਂ ਤਾਂ ਕੋਈ ਕੱਢਿਆ ਨਹੀਂ।
ਹਾਂ।
ਫੂਕ ਕੇ ਪਿੱਛੇ ਬੂਝੇ ਆ ਗਏ। ਜਦੋਂ ਮੁੜ ਕੇ ਦੇਖਿਆ, ਉਹ ਤੁਹਾਡੀ ਭੈਣ ਨੂੰ ਪਿੱਛੇ ਤੇ ਬੂਝੇ ਆ ਗਏ।
ਹਾਂ। ਹਾਂ। ਹਾਂ।
ਬਾਈਪਾਸ ਹੀ ਨਹੀਂ ਲੱਭਾ।
ਤਿੰਨ ਰੰਗੇ ਨਹੀਂ ਲੱਭਣੇ ਮਾਮਾ, 12 ਰੰਗ ਆ।
ਆ ਹੁਸਨ ਜਵਾਨੀ ਦਾ ਮਾਪੇ ਭਾਵੇਂ ਬੁੰਡ ਖੜੀ ਕਰ ਲਾ।
ਹਾਂ,
ਹੂੰ।
ਨਾ ਹੁਸਨ ਲੱਭਣਾ, ਨਾ ਮਾਪੇ ਲੱਭਣੇ ਆ, ਬੁੰਡ ਖੜੀ ਕਰ ਲਾ।
ਹਾਂ। ਹੂੰ। ਉਹ ਦੱਸ ਚਾਚਾ, ਜਦੋਂ ਕੁੜੀਆਂ ਕਹਿੰਦੀਆਂ ਹਾਏ ਵਿੱਕੀ ਮਸਾਣੀਆਂ ਆ ਗਿਆ, ਜਦੋਂ ਬੁਲਟ ਹੁੰਦਾ ਸੀ ਤੇਰੇ ਕੋਲ।
ਠੀਕ ਆ, ਚੀਜ਼ ਤਾਂ ਹੁਣ ਵੀ ਕਢਾਈ ਦੀ ਆ, ਪੁੱਛ ਕੇ ਕਦੀ ਦਾ ਪਤਾ ਕਰੋ।
ਤੇ ਕਿੱਦਾਂ ਚੀਕ ਨਿਕਲਦੀ ਹੁੰਦੀ ਕੁੜੀਆਂ ਦੱਸੀ।
ਮੈਂ ਲੇਰ ਪਾ ਦੀ ਆ ਭੈਣ ਜੋਰ, ਇੱਕ ਵਾਰ ਨੇਰੀਆਂ ਲਿਆ ਦੀ ਦੀਆਂ।
ਕਿੱਦਾਂ ਕਹਿੰਦੇ ਆ?
ਉਹ ਪਤਾ ਕੀ ਗੱਲ ਆ, ਇੱਥੇ ਯਾਰ ਕੋਈ ਹੈ ਨਹੀਂ ਕੋਈ ਬੰਦਾ, ਤੂੰ ਬੰਦਾ ਮੁੰਡਾ ਦਿਖਾ ਕੋਈ।
ਹੂੰ। ਨਹੀਂ, ਤੂੰ ਆਪਣੇ ਉਹ ਗੱਲ ਦੱਸ, ਕਿੱਦਾਂ ਹੁੰਦੀ ਸੀ, ਕੁੜੀ ਕੀ ਕਹਿੰਦੀ ਹੁੰਦੀ ਸੀ ਜਦੋਂ ਲੰਘਦਾ ਹੁੰਦਾ ਸੀ ਵਿੱਕੀ?
ਨੇ ਕਹਿੰਦੇ ਆ ਆ ਵਿੱਕੀ।
ਹਾਂ।
ਹੁਣ ਵੀ ਕਹਿੰਦੀ ਆ ਯਾਰ।
ਹਾਂ।
ਸ਼ੋਰ ਆ।
ਹੂੰ।
ਅਸੀਂ ਲੋਕਾਂ ਦੇ ਚੱਲਦੇ ਡਿਫਰੈਂਟ।
ਚਾਚਾ ਕਹਿੰਦਾ ਜਦੋਂ ਮੈਂ ਬੁਲਟ ਤੇ ਘੁੰਮਦਾ ਹੁੰਦਾ ਸੀ ਨਾ, ਲਾ ਕੇ ਸਰੋਂ ਦਾ ਤੇਲ, ਜੈਲ ਜੁਲ ਵਾਲ ਐਂ ਖੜੇ ਕਰਕੇ, ਕਹਿੰਦਾ ਜਦੋਂ ਕਿਤੇ ਗਲੀ ਵਿੱਚ ਲੰਘਦਾ ਹੁੰਦਾ ਸੀ, ਕਹਿੰਦਾ ਕੁੜੀਆਂ ਕਹਿੰਦੀਆਂ ਹਾਏ ਮੰਮੀ ਵਿੱਕੀ ਮਸਾਣੀਆਂ ਲੰਘ ਗਿਆ।
ਉਹ ਨਹੀਂ, ਗੱਲ ਪਤਾ ਕੀ ਆ, Pind ਨੂੰ ਹੁਣ ਵੀ ਪੁੱਛਣਾ ਬਈ ਮਤਲਬ ਕੀ ਆ ਵੀ
ਸਹੀ ਗੱਲ ਆ, ਮਜ਼ਾਕ ਨੇ।
ਗੱਲ ਏਦਾਂ ਹੀ ਆ ਬਈ, ਹਜੇ ਵੀ ਏਦਾਂ ਹੀ ਆ,
ਅਸੀਂ ਮਤਲਬ ਅਸੀਂ ਲੋਕਾਂ ਤੋਂ ਡਿਫਰੈਂਟ ਚੱਲੀਦਾ।
ਹਾਂ।
ਪਤਾ ਕਿੱਦਾਂ?
ਹਾਂ।
ਅਲੱਗ ਜਿਹਾ।
ਜੇ ਦੇਖਿਆ ਨਾ ਵੀ ਆਉਂਦੇ ਉਹ ਕੱਪੜੇ ਪਾਏ ਆ ਹੱਟ, ਸਾਨੂੰ ਸਾਰਾ ਫੈਸ਼ਨ ਕਰਨਾ, ਸਾਨੂੰ ਦੇਖ ਕੇ ਲੋਕ ਪਾਉਣਗੇ।
ਹੂੰ। ਹਾਂ, ਡਿਫਰੈਂਟ।
ਉਹ ਯਾਰ ਉਹ ਵਿੱਕੀ ਨੇ ਪਾਇਆ ਸੀ, ਉਹਦੇ ਨਾਲ ਦਾ ਦੇ।
ਹਾਂ।
ਮੇਰਾ ਕਿਸੇ ਦੇ ਦੇਖ ਕੇ ਫੈਸ਼ਨ ਕੀਤਾ ਹੋਊਗਾ ਦੇਖ ਲਈ, ਠੀਕ ਆ?
ਹਾਂ, ਆਪਣਾ ਡਿਫਰੈਂਟ ਰੂਲ ਆ।
ਮੈਂ ਡਿਫਰੈਂਟ ਕਰਦਾ, ਮੈਨੂੰ ਲੱਗ ਕੋਈ ਵੀ ਜਾਣ ਉਹ ਯਾਰ ਆ ਇਹਦੇ ਨਾਲ ਨਹੀਂ। ਮੈਂ ਕਹਿੰਦਾ ਤੂੰ ਆਪ ਓਕੇ ਆਲਰਾਈਟ ਆ, ਤੂੰ ਆਪਣੀ ਲਾਈਫ ਜੀ, ਜੋ ਮੈਂ ਕਰਦਾ ਮੈਨੂੰ ਕਰਨ ਦੇ, ਠੀਕ ਹੈ ਨਾ?
ਹਾਂ। ਹੂੰ।
ਭਾਜੀ ਰੈਂਕੂ ਨੂੰ ਵੀ ਜਾਣਦਾ ਹੋਣਾ, ਦਿਲਬੇ ਵਾਲੇ ਨੂੰ।
ਕਿਹੜੇ ਰੰਗ ਨੂੰ?
ਆਹੋ, ਜਾਣਦਾ।
ਉਹਦੇ ਘਰ ਜਾ ਕੇ ਦੇਖੀ ਤੇ ਭਾਈ ਦਾ ਪੁੱਛ ਲਾ, ਉਹਦੀ ਇੰਟਰਵਿਊ ਲੈ ਲਾ।
ਉਹਦੇ ਦਾ ਘਰ ਵੜ ਜਾ ਭੈਣ ਦੇ ਯਾਰ ਦਾ, ਉਹ ਬੋਡੀ ਸਪਰੇਅ ਲੈ ਕੇ ਵੜਨਾ ਪੈਂਦਾ, ਬੋਡੀ ਸਪਰੇਅ। ਉਹਦੇ ਅੰਦਰ ਚੱਲ ਜਾ, ਜੇ ਕਿਤੇ ਖੇਸੀ ਚੱਕ ਦੇਵੇ, ਹਾਏ ਓ ਰੱਬਾ। ਉਹ ਤੁਹਾਡੀ ਭੈਣ ਨੂੰ ਮੈਂ ਕਿਹਾ ਇੱਥੇ ਮਿਲਿਆ ਵਾਲ ਐਦਾਂ, ਉਹ ਮੈਂ ਕਿਹਾ ਜੈਲ ਲਾਈ ਉਹ ਆ।
ਹਾਂ। ਹਾਂ।
ਉਹ ਜਦੋਂ ਦੇਖਿਆ ਤਾਂ ਨਹਾਤੇ ਨੂੰ ਪਤਾ ਨਹੀਂ ਕਿਤੇ ਸੂਸਾਂ ਦੇ ਮੇਲੇ ਦਾ ਆ। ਮੈਂ ਕਿਹਾ ਨਹਾ ਲਾ, ਨਹਾਉਣੇ ਆ।
ਹਾਂ।
ਮੈਂ ਕਿਹਾ ਇਹ ਏਦਾਂ ਨਹੀਂ ਨਹਾ ਹੋਣਾ, ਇਹਦੇ ਨਹਿਰ ਨੂਰ ਦੇ ਵਿੱਚ ਸ਼ੈਂਪੂ ਪੂਰਾ ਇੰਨਾ ਚਾਹੀਦਾ, ਚੰਗਾ ਮਲ ਮੁਲ ਕੇ ਫੇਰ ਨਹਾ ਹੋਣਾ। ਉਹ ਨਾ ਨਹਾਉਂਦਾ, ਨਾ ਉਹ ਕੱਪੜੇ ਧੋਂਦਾ, ਪਤਾ ਨੀ ਕਿਹੜੀ ਜ਼ਿੰਦਗੀ ਜੀਂਦਾ।
ਹਾਂ।
ਘਰ ਵਾਲੀ ਵੀ ਇੰਨੀ ਸੁਨੱਖੀ ਆ ਨਾ, ਆਇਓ ਰੱਬਾ।
ਪਿੰਦੂ ਜਿਹੜਾ ਆਹੀ ਜਿਹੜਾ ਇੱਥੇ ਸੈਂਟਰ ਹੁੰਦਾ।
ਪਿੰਦੂ ਨੀ, ਰੈਂਕੂ।
ਰੈਂਕੂ, ਅੱਛਾ।
ਰੈਂਕੂ ਆ ਭੈਣ ਚੋ ਨਾਈ, ਉਹਦਾ ਯਾਰ ਬਾਲਾ ਹੀ ਉਹਦਾ ਮੰਦਾ ਭੈਣ ਦੀ ਯਾਰ ਦਾ।
ਨਾਈ। ਆਹੋ, ਮੈਨੂੰ ਪਤਾ ਜਾਣ। ਹੂੰ, ਰੈਂਕੂ।
ਹਾਂ, ਠੀਕ ਹੈ।
ਉਹ ਚਿੱਟਾ ਵੇਚੀ ਜਾਂਦੇ, ਪੀ ਜਾਂਦੇ ਯਾਰ
ਹੂੰ।
ਉਹ ਤੁਹਾਡੇ
ਬਹੁਤ।
ਤੇਰਾ ਬਹੁਤ ਰੌਲਾ ਪਿਆ ਸੀ ਕਹਿੰਦੇ ਵੀ।
ਪਿੰਡ ਦਾ ਵੀ ਉਧਰ ਆ।
ਨਹੀਂ, ਥੋੜਾ ਚਿਰ ਕੀਤਾ ਕੰਮ, ਝੂਠ ਨਹੀਂ ਬੋਲਦੇ ਹੈਗੇ, ਇਹਨੂੰ ਵੀ ਹੁੰਦਾ ਆ।
ਹਾਂ। ਹਾਂ।
ਥੋੜਾ ਚਿਰ ਕੀਤਾ, ਇਹ ਵੀ
ਹਾਂ, ਮੈਂ ਨਾਲ ਹੀ ਆ।
ਕਹਿੰਦੇ ਬਹੁਤ ਹਨੇਰੀ ਠਾਲੀ ਦੇ ਲਾ, ਤਲਵੰਡੀ ਤੱਕ ਰਿਪੋਰਟਾਂ ਪਹੁੰਚ ਗਈਆਂ ਸੀ।
ਨਾਲ ਹੀ ਹੁੰਦਾ। ਉਹ ਗੱਲ ਪਤਾ ਕੀ ਆ, ਉਹ ਜਿਹਨੇ ਵੀ ਕਿਸੇ ਨੇ ਗੱਲ ਕਰਨੀ ਕੋਈ ਵੀ ਸਮਾਨ ਨਹੀਂ, ਉਹ ਵਿੱਕੀ ਕੋ ਚੱਲ, ਉਹ ਚੱਲ ਵਿੱਕੀ।
ਹੂੰ।
ਉਹ ਜਿਹਨੂੰ ਮੈਂ ਨਹੀਂ ਵੀ ਜਾਣਾ, ਹੈਲੋ ਹਾਂ ਮੈਂ ਜੀ ਤਰਲੋਚਨ ਬੋਲਦਾ, ਕਿੱਥੋਂ? ਇਹ ਭਾਖੜੀ ਆਣੇ ਤੋਂ। ਮੈਂ ਫਲਾਨਾ ਬੋਲਦਾ ਕੋਟਲੇ ਤੋਂ, ਮੈਂ ਬੋਲਦਾ ਫਲਾਨਾ ਆ ਮੱਦੀਪੁਰੋਂ।
ਹਾਂ ਹਾਂ
ਉਹ ਸਾਲਿਓ ਬੰਦਾ ਤਾਂ ਵਾਕਫ ਹੋਵੇ ਜਾਂ ਕੋਈ ਤੇਰਾ ਨਾਂ ਲਵੇ, ਮੈਂ ਯਾਰ ਫਲਾਨੇ ਨੂੰ ਜਾਣਦਾ, ਤੂੰ ਮੈਨੂੰ ਉਹਦੇ ਨਾਲ ਮਿਲਿਆ।
ਹਾਂ ਹਾਂ
ਇਹ ਬੰਦਾ ਕਹਿੰਦਾ, ਮੈਂ ਕਿਹਾ ਓਏ ਫੋਨ ਕਿਹਦੇ ਕਿਹਦੇ ਆਈ ਜਾਂਦੇ ਆ, ਇਹ ਤਾਂ ਨਵਾਂ ਹੀ ਕੰਮ ਚੱਲ ਪਿਆ।
ਹਾਂ ਹੂੰ
ਇਹਦਾ ਭੈਣ ਚੋ ਤਲਵੰਡੀ ਕੀ ਅਧਿਕਾਰੇ ਕਾਠੇ ਇੱਧਰ ਨੂੰ ਭੈਣ ਚੋ ਚੱਕੋਵਾਲ ਕੀ ਚੱਕੋਵਾਲ।
ਹਾਂ ਹਾਂ
ਉਹ ਮੈਂ ਕਿਹਾ ਵਿੱਕੀ ਸਿਆਂ ਚਿਤੜਾਂ ਨੂੰ ਪਿਆ ਲੋਹਗੜ੍ਹ ਤਿਆਰ ਹੀ ਹੋਇਆ ਆ, ਬਸ ਸਿਰਫ ਉਹਨੀ ਐ ਪ੍ਰੈਸ ਕਰਕੇ ਸਿਰਫ ਬੰਨਣਾ ਹੀ ਆ, ਚੱਕ ਲਾ।
ਉਹ ਬੱਜੀ ਆਵੇ ਜਾਣੇ ਆ।
ਅਸੀਂ ਜੀ ਫਿਰ 3 ਮਹੀਨੇ ਮੂੰਹ ਨਹੀਂ ਕੀਤਾ, ਹੱਥ ਜੋੜਦੇ ਕਲਗੀਆਂ ਵਾਲਿਆਂ ਹੁਣ ਮਿਹਰ ਹੀ ਕਰਦੇ ਬਚਾ ਦੇ।
ਹਾਂ।
ਬਚ ਗਿਆ, ਰੌਲਾ ਬਹੁਤ ਪੈ ਗਿਆ ਭੈਣ ਚੋ।
ਆਹੋ, ਮੈਨੂੰ ਤਾਂ ਇਹ ਤਾਂ ਪਤਾ ਲੱਗਾ, ਇਹ ਕਹਿੰਦੇ ਬਹੁਤ ਭੈਣ ਚੋ ਤਗੜਾ ਤਸਕਰ ਬਣਿਆ ਉਹਦਾ।
ਉਹ ਪੈਸਾ ਬਣਾਇਆ ਕੋਈ ਨਹੀਂ ਭੈਣ ਚੋ, ਤੇ ਉਹ ਫਰੀ ਵਾਲੇ ਨਹੀਂ, ਇਹਨੂੰ ਪੁੱਛ, ਉਹ 30-40 ਨੋਟ ਤਾਂ
ਹਾਂ, ਫਰੀ ਵਾਲੇ।
ਏਦਾਂ ਵੀ ਹਾਤੇ ਤੇ ਬਹਿ ਜਾਣਾ ਵਾ,
500 ਦੇ ਨਕਲੀ ਦੇ ਗਿਆ,
ਅੱਛਾ।
ਹਾਤੇ ਤੇ ਬਹਿ ਜਾਣਾ, ਉਹਦੇ ਵਿੱਚ ਰੱਖੇ ਨੀ ਹੁੰਦੇ ਨੇ ਉਹ ਕਚਰਾ ਕੁਚਰਾ ਪਾਉਣ ਨੂੰ, ਉਹਦਾ ਟਿਸ਼ੂ ਪੇਪਰ ਆ, ਉਹ 'ਚ ਇਹਨੇ ਭਰੀ ਹੋਣੀ ਡੱਬੀ
ਹਾਂ।
ਉਹ ਸਿੱਟਦੇ ਨੇ ਉਹਦੇ ਵਿੱਚ।
ਏਦਾਂ ਆਉਣੀ। ਜੇ ਉਹ ਆ 500 ਲੈ ਕੇ ਆਇਆ, ਉਹਨੇ 500 ਪਹਿਲਾਂ ਫੜਾ ਦੇਣਾ ਦੇਤੀ ਬੇਟਾ।
ਹੂੰ ਹੂੰ ਹੂੰ।
ਉਸ ਤੋਂ ਬਾਅਦ ਇਹਨੇ
ਸਾਡਾ ਭਰਾ ਪਹੁੰਚ ਗਿਆ ਬਾਬੇ ਬੱਸ ਸਟੈਂਡ ਤੋਂ ਸਿੱਧਾ। ਹੁਣ ਉਹ ਕਰ ਲਿਆ ਭੁੰਡੀ ਜੀ ਜਿਹੜੀ ਹੁੰਦੀ ਆ, ਤੇ ਇੱਥੋਂ ਗੁਰੂ ਨਾਨਕ ਮਿਸ਼ਨ ਹਸਪੀਟਲ ਜਾ ਕੇ ਉੱਥੋਂ ਖਬਰ ਲੈ ਕੇ ਤੇ ਨਾਲ ਹੀ ਆਪਾਂ ਜਾਣਾ ਵਾਪਸ। ਫਿਰ ਰਾਮਾ ਮੰਡੀ ਤੋਂ ਫੇਰ ਹੁਸ਼ਿਆਰਪੁਰ ਦੀ ਸਿੱਧੀ ਕਟਾਰ ਉਤਰਾਂਗੇ। ਆਹ ਦੇਖ ਲਓ ਕਿੰਨੇ ਦਫ਼ਤਰ ਖੁੱਲੇ ਬਾਹਰ ਭੇਜਣ ਵਾਲਿਆਂ ਦੇ। Lottery ਪਾਈ ਸੀਗੀ, ਉਹ ਕਹਿੰਦੇ ਤੁਹਾਡੀ Lottery ਨਿਕਲੀ ਆ। Lottery ਮੈਂ ਬਿੰਨ ਕਰ ਗਿਆ, ਬਿੰਨ ਚ ਪਾ ਕੇ ਸਿੱਟਤੀ ਆ। ਉਹ ਹੁਣ ਸਾਲੀ ਲੱਭਣ ਨਹੀਂ ਡੇ। ਇੱਥੇ ਲੋਕਾਂ ਦੇ ਕਈਆਂ ਦੇ ਆ, ਇੱਥੇ ਕੂੜਾ ਸਿੱਟ ਕੇ ਜਾਂਦੇ ਕਈ।
ਹੁਣ ਨੀ ਲੱਭਣੀ ਉਹ ਫੋਟੋ ਖਿੱਚਣੀ ਸੀ ਉਹਦੀ।
ਫੋਟੋ ਤਾਂ ਹੈਗੀ ਆ।
Lottery ਲਾਈਵ ਚਾਹੀਦੀ ਆ।
ਨਹੀਂ, ਉਹ ਕਹਿੰਦੇ, ਹਾਂ, ਉਹ ਕਹਿੰਦੇ ਫੋਟੋ ਨਹੀਂ ਚਾਹੀਦੀ ਸਾਨੂੰ, ਪੂਰੀ ਚਾਹੀਦੀ ਹੈ Lottery, ਫੋਟੋ ਨਹੀਂ ਕਹਿੰਦੇ ਚਾਹੀਦੀ। ਸਾਡੇ ਤਾਂ ਉਹ ਕੰਮ ਹੋਈ ਆ, ਸਾਰੀ ਰਾਤ ਰੋਂਦੇ ਰਹੇ, ਕਹਿੰਦੇ ਮਰਿਆ ਕੋਈ ਵੀ ਨਹੀਂ। ਹੂੰ।
ਕਿੱਥੇ ਸਿੱਟੀ ਸੀ ਭੂਆ ਨੇ?
ਪਤਾ ਨੀ ਇੱਥੇ ਸਿੱਟੇ ਸੀ ਕਹਿੰਦੇ। ਹੈਂ? ਆਹੋ, Lottery ਪਾਈ ਸੀ ਭਰਾਵਾ। ਆਹੋ, ਨਿਕਲਿਆ ਹੀ ਆ।
ਚੱਲ ਹੁਣ ਗਵਾ ਲਈ।
ਆਹੋ, ਪਤਾ ਮੈਂ ਢੇਰ ਢੂਰ ਚ ਸਿੱਟਿਆ ਕਿਤੇ। ਉਹ ਕਹਿੰਦੇ Lottery ਦੇ ਬਿਨਾਂ ਪੈਸੇ ਨਹੀਂ ਦੇਣੇ ਹੈਗੇ। Lottery ਹੈਗੀ 45,000 ਰੁਪਈਏ ਦੀ।
ਉਹ ਤਾਂ ਨਹੀਂ ਹੋਣੀ ਇਹਨੇ।
ਹਾਂ, 45,000।
ਕਿੰਨੇ?
ਇੱਕ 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 ਨੂੰ ਨਿਕਲਿਆ 2.5 ਕਰੋੜ, ਢਾਈ ਬਸਾ ਉਹਦੀ ਪਾਈ ਸੀ ਦੂਜੇ ਦੀ ਹੋਲੀ ਬੰਪਰ ਦੀ।
ਪਾਈ ਤਾਂ 22 ਲੱਖ ਦੀ ਨਿਕਲਿਆ 45।
ਅੱਛਾ ਅੱਛਾ।
22 ਤਰੀਕ ਨਿਕਲੇ ਹਨਾ।
ਤੇ ਸਿੱਟੀ ਦਾ ਤੇ ਧਮਾਕਾ ਸੀ।
ਦਿਮਾਗ ਖਰਾਬ ਸੀ।
ਜਿੰਨੇ ਕੁ ਨਿਕਲ ਉਹਨੇ ਕੋ ਸੰਭਾਲ ਕੇ ਰੱਖਣੀ ਸੀ ਨਾ।
ਨਹੀਂ, ਮੈਂ ਆਨਲਾਈਨ ਚੈੱਕ ਕੀਤੀ ਆਪ ਹੀ।
ਅੱਛਾ।
ਉਹ ਮੈਨੂੰ ਭੁਲੇਖਾ ਲੱਗ ਗਿਆ, ਮੈਂ ਕਿਹਾ ਨਿਕਲੀ ਤਾਂ ਹੈ ਨਹੀਂ, ਮੈਂ ਸਿੱਟਤੀਆਂ। ਉਹਨਾਂ ਦਾ ਆਪੇ ਫੋਨ ਆ ਗਿਆ, ਉਹ ਕਹਿੰਦੇ ਤੁਹਾਡੀ ਤਾਂ ਨਿਕਲੀ ਉਹ। ਉਹਨਾਂ ਨੰਬਰ ਲਿਖਿਆ ਹੁੰਦਾ ਨਾ ਮੋਬਾਈਲ ਦਾ।
ਤੂੰ ਉੱਧਰ ਛੋੜ ਦੇਣੀ ਕੂੜਾ ਕੜਾ ਉੱਧਰ ਤੂੰ ਢੇਰ ਆ।
ਨਹੀਂ ਨਹੀਂ, ਇੱਥੇ ਮੈਂ ਸਿੱਟ ਕੇ ਜਾਂਦਾ ਕਿਉਂਕਿ ਢੇਰੇ ਸਾਡੇ ਇਹ ਆ ਨਾ।
ਭੂਆ ਨੂੰ ਪੁੱਛਣਾ।
ਇਹ ਕਹਿੰਦੇ ਘਰੇ ਵੀ ਫਰੋਲਦਾ, ਕੀ ਪਤਾ ਘਰੇ ਨਾ ਰੱਖੀ ਹੋਵੇ ਹਜੇ ਨਾ।
ਆਹੋ, ਇੱਕ ਵਾਰੀ ਘਰ ਵੀ ਦੇਖੋ।
ਅੱਗ ਲਾਤੀ ਸੀ, ਫੁੱਕ ਗਈ ਆ।
ਨਹੀਂ ਨਹੀਂ, ਹਜੇ ਕਿਉਂਕਿ ਕੱਲ ਦੀ ਗੱਲ ਹੀ ਆ, ਕੱਲੇ ਹੀ ਮੈਂ ਚੱਕੀ ਫਿਰਦਾ ਸੀ, ਮੈਂ ਕਿਹਾ ਹੁਣ ਤਾਂ ਸਿੱਟੇ ਦਈਏ। ਆਇਆ ਸਕਨੇ ਆਇਆ ਘਰੇ ਲੱਭਦਾ।
Bye bye.
Bye.
ਮੈਂ ਹੀ ਨਾ ਦਿੰਦਾ।
ਹੈਂ ਬਾਬੇ, Lottery ਨਿਕਲੀ, ਉਹਨਾਂ ਦਾ ਫੋਨ ਆਇਆ, ਉਹ ਕਹਿੰਦੇ ਅਸੀਂ ਹੁਸ਼ਿਆਰਪੁਰ ਆ ਜਾਣਾ 17 ਹੈਗੀ।
ਮਾਰੀ ਨਾ।
ਉਹ ਕਹਿੰਦੇ 17 ਤਰੀਕ ਨੂੰ ਕਿ ਆ ਜਿਓ ਤੁਸੀਂ, 45,000 ਰੁਪਈਆ ਨਿਕਲਿਆ।
ਮੈਂ ਮੇਰੀ ਗੱਲ ਸੁਣੀ।
ਹਾਂ,
ਮੈਂ ਕਿਹਾ ਉਹ ਉੱਥੋਂ ਕੋਠੀ ਦਾ ਮਿਸਤਰੀ ਲੰਘ ਕੇ ਗਿਆ ਸੀ। ਮੈਂ ਦੇਖਿਆ।
ਚਲ ਅੰਦਰ ਦੇਖਦੇ ਹਾਂ। ਆ ਕੇ ਕੀਤਾ ਕੰਮ ਕਰ, ਗੋਹਾ ਚੱਕ ਲਿਆ। ਅੱਜ ਆਉਣੇ ਹੈਗੇ ਪ੍ਰਾਹੁਣੇ, ਕਿਹਨੇ ਆਉਣਾ? ਮੇਰੇ ਭੂਆ ਨੇ। ਰਾਤ ਨੂੰ ਕਰਦੇ ਆ ਗੱਲਾਂ ਬਾਤਾਂ, ਬਹੁਤ ਸ਼ੁਗਲ, ਬਹੁਤ ਸ਼ੁਗਲ ਲਾਉਂਦੀ ਮੇਰੀ ਭੂਆ ਵੀ। ਨਾਲੇ ਆਪਣੇ ਡੈਡੀ ਦੀਆਂ ਮੈਮਰੀਜ਼ ਪੁਰਾਣੀਆਂ ਉਹ ਸੁਣਾਂਗੇ ਮਾਤਾ ਦੇ ਕੋਲੋਂ, ਭੂਆ ਕੋਲੋਂ। ਤੇ ਜੇ ਜ਼ਿਆਦਾ ਬਲੌਗ ਲੰਬਾ ਹੋ ਗਿਆ ਫਿਰ ਮੈਂ ਇੱਥੇ ਸਟਾਪ ਕਰ ਦੇਣਾ, ਇਹ ਕੰਟੀਨਿਊ ਦੂਜੇ ਪਾਰਟ 'ਚ ਪਾ ਦੂੰਗਾ। ਤੇ ਜੇ ਠੀਕ ਹੋਇਆ ਫਿਰ ਉਹਦੇ ਵਿੱਚ ਇਹਦੇ ਵਿੱਚ ਹੀ ਐਡ ਕਰ ਦਾਂਗੇ। ਮਿਲਦੇ ਹਾਂ ਹੁਣ ਭੂਆ ਆਈ ਤੇ ਆਪਾਂ, ਮੈਂ ਕਰ ਲਾਂ ਕੰਮ ਕਰ।